ਗੁਜ਼ਾਰਾ ਤੇ ਤੁਹਾਨੂੰ ਪਤਾ ਕਿ ਪਹਿਲੇ ਤੇ ਬਹੁਤ ਨੋਰਮਲ ਜਿਹਾ ਹੀ ਸੀ, ਹੁਣ ਵੀ ਕਈ ਨਾਲ ਕਈਆਂ ਕੋਲੋਂ ਚੰਗੇ ਵੀ ਆ, ਵੀ ਘਰ ਦਾ ਰੋਟੀ ਪਾਣੀ ਚੱਲਣਾ ਚਾਲੂ ਹੋ ਗਿਆ। ਇਸ ਚੀਜ਼ ਤੋਂ ਤੇ ਬਚਾ ਜੇ ਅੰਮ੍ਰਿਤਧਾਰੀ ਬੱਚਾ ਸਾਡਾ, ਚਾਚਾ ਦਾ ਵੀ ਅੰਮ੍ਰਿਤਧਾਰੀ ਆ।
ਉਹ ਤੋਂ ਬਚਾ। ਅੱਛਾ।
ਤੇ ਅਸੀਂ ਸੁਸਾਇਟੀ ਜੀ ਉਹਦੇ ਕੋਲ ਜਾਂਦਾ ਸੀ ਤੇ ਉਹਦੇ ਤੋਂ ਹੀ ਇੱਥੇ ਆ ਗਿਆ ਵਾ। ਗਾਂਹ ਨੂੰ ਕੋਈ ਨੌਬਤ ਨਹੀਂ ਆਈ ਵੀ ਕਿਸੇ ਹੋਰ ਜਗ੍ਹਾ ਤੇ ਜਾਵੇ ਜਾਂ। ਸੁਪਨੇ ਹੁਣ ਕਿਸਮਤ ਤੇ ਰੱਬ ਦੇ ਆਸਰੇ ਆ ਨਾ, ਉਹਨੇ ਨੇ ਜੋ ਲਿਖਿਆ ਸਾਡੇ ਨਾਲ ਉਹੀ ਹੋਣਾ ਵਾ।
ਕੀ
ਰੱਬ ਨੇ ਚੰਗਾ ਲਿਖਿਆ ਸੀ, ਇਹਦੇ ਚਾਚੇ ਨਾਲ ਮਿਲਾਣਾ ਸੀ, ਚਾਚੇ ਨੇ ਅੱਗੋਂ ਇਹਨੂੰ ਕੰਮ ਤੇ ਲਾਣਾ ਸੀ, ਅੱਗੋਂ ਇੱਥੋਂ ਤੱਕ ਪਹੁੰਚੇ ਅਸੀਂ ਇਸ ਚੀਜ਼।
ਰੱਬ ਤੇ ਕਿੰਨਾ ਵਿਸ਼ਵਾਸ?
ਬਹੁਤ ਜ਼ਿਆਦਾ ਸ਼ਹੀਦਾਂ ਸਾਹਿਬ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ The City Headlines, ਮੈਂ ਹਾਂ ਤੁਹਾਡੇ ਨਾਲ ਬਸ਼ਿਪ ਸਿੰਘ ਕੌਲ। ਤੁਹਾਡੇ ਸਾਹਮਣੇ ਅਕਸਰ ਹੀ ਇਹੀ ਅੰਮ੍ਰਿਤਸਰ ਦੀਆਂ ਕਹਾਣੀਆਂ ਲੈ ਕੇ ਆਉਂਦੇ ਜਾਂਦੇ ਆ, ਜਿਸ ਦੇ ਵਿੱਚ ਬੱਚੇ ਜਿਹੜੇ ਨੇ ਆਪਣੇ ਮਾਪਿਓ ਦੀ ਮਦਦ ਕਰਦੇ ਨੇ ਘਰ ਪਰਿਵਾਰ ਦੇ ਵਿੱਚ ਅੱਗੇ ਕੰਮ ਕਰਨ ਦੀ, ਖਰਚਾ ਕੱਢਣ ਲਈ। ਇਹੋ ਜਿਹੀ ਤੁਹਾਨੂੰ ਕਹਾਣੀ ਇੱਕ ਦਿਖਾਉਣ ਜਾ ਰਹੇ ਹਾਂ ਨੌਜਵਾਨ ਦੀ। 12, 14, 15 ਸਾਲ ਦੀ ਉਮਰ ਹੈ, ਪਰ ਆਪਣੇ ਘਰ ਦੀ ਮਦਦ ਕਰਨ ਲਈ ਜਿਹੜਾ ਕਿ ਕੰਮ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਰੇਹੜੀ ਹੈ ਜਿਹੜੀ ਇਸ ਨੌਜਵਾਨ ਵੱਲੋਂ ਲਗਾਈ ਗਈ ਹੈ। ਆਪਣੇ ਮਾਪਿਓ ਦੀ ਹੈਲਪ ਕਰਨ ਲਈ ਇਸ ਮੁੰਡਾ ਅੱਗੇ ਆਇਆ। ਉਮਰ ਛੋਟੀ ਹੈ, ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕੀ ਲੋੜ ਪੈ ਗਈ ਇਸ ਕੰਮਕਾਰ ਕਰਨ ਦੀ। ਮੰਮੀ ਮੌਜੂਦ ਨੇ, ਗੱਲਬਾਤ ਕਰਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਮਨਿੰਦਰ ਕੌਰ।
ਹਾਂਜੀ, ਪਤਾ ਲੱਗਾ ਕਿ ਬੇਟੇ ਨੂੰ ਘਰ ਦੀ ਮਜਬੂਰੀਆਂ ਕਾਰਨ ਕੰਮ ਤੁਹਾਨੂੰ ਸ਼ੁਰੂ ਕਰਨਾ ਪਿਆ, ਕਿ ਕੀ ਮਜਬੂਰੀ ਪੈ ਗਈ?
ਨਹੀਂ ਭਾਜੀ, ਕੰਮ ਤੇ ਚਲੋ ਇਹ ਕਿ ਇਹਨੂੰ ਪੜ੍ਹਾਈ ਵਾਸਤੇ ਕਿਹਾ ਸੀ ਅਸੀਂ, ਇਹ ਪੜ੍ਹਾਈ ਕਹਿੰਦਾ ਸੀ ਮੈਂ ਨਹੀਂ ਕਰਨੀ। ਸਕੂਲ ਭੇਜਦੇ ਸੀ ਤੇ ਸਕੂਲ 2 ਦਿਨ ਜਾਂਦਾ, 4 ਦਿਨ ਛੁੱਟੀਆਂ ਕਰ ਲੈਂਦਾ ਸੀ।
ਅੱਛਾ
ਫਿਰ ਸਾਨੂੰ ਇਹ ਕਿ ਇਲੈਕਟ੍ਰੀਸ਼ਨ ਦੇ ਕੰਮ 'ਚ ਵੀ ਪਾਇਆ ਇਹਨੂੰ, ਬਲਕਿ 6, 7, 8 ਮਹੀਨੇ ਜਾਂਦਾ ਰਿਹਾ। ਉਸ ਤੋਂ ਬਾਅਦ ਚਲੋ ਕੰਮ ਵੀ ਸਿੱਖ ਲਿਆ ਥੋੜਾ ਇਹਨੇ, ਤੇ ਉਸ ਤੋਂ ਬਾਅਦ ਆ ਕਿ ਆਪਣਾ ਥੋੜਾ ਜਿਹਾ ਪ੍ਰੋਬਲਮ ਆ ਗਈ, ਸਰਦੀਆਂ ਆ ਗਈਆਂ, ਉਹਦੇ ਕਰਕੇ ਅਸੀਂ ਇਹਨੂੰ ਕਿਹਾ ਕਿ ਤੂੰ ਆ, ਦੁਕਾਨ ਨਹੀਂ ਮੇਰੇ ਕੋਲ ਸਾਂਭੀ ਜਾਂਦੀ, ਤੂੰ ਆ ਥੋੜੇ ਦਿਨ ਵਾਸਤੇ ਛੁੱਟੀ ਲੈ ਲੈ ਉੱਧਰੋਂ।
ਹਾਂਜੀ
ਉਸ ਤੋਂ ਬਾਅਦ ਇੱਥੇ ਆਉਣ ਲੱਗ ਪਿਆ। ਅਸੀਂ ਕਿਹਾ ਕਿ ਜੇ ਫਿਰਨ ਤੋਂ ਬਚਾਇਆ ਵਾ ਇਹਦੇ 'ਚ, ਜਦੋਂ ਵੀ ਜਾਂਦਾ ਸੀ ਆਪਣੇ ਚਾਚਾ ਜੀ ਕੋਲ ਹੈਲਪ ਵਾਸਤੇ ਜਾਂਦਾ ਸੀ।
ਜੀ।
ਹਾਂਜੀ, ਉਹਨਾਂ ਕੋਲ ਹੈਲਪ ਵਾਸਤੇ ਜਾਂਦਾ ਸੀ ਵੀ ਹੈਲਪ ਵਿੱਚ ਵਿੱਚ ਇਹਨੇ ਕੰਮ ਸਿੱਖਿਆ। ਉਸ ਤੋਂ ਬਾਅਦ ਅਸੀਂ ਚਲੋ ਇਹਨੂੰ ਥੋੜਾ ਬਹੁਤਾ ਆਪਣਾ ਕੰਮ ਖੋਲਤਾ ਵੀ ਆਪਣੇ ਆਰੇ ਲੱਗਾ ਰਹੇ। ਹਾਂਜੀ, ਇਸ ਕਰਕੇ।
ਤੇ ਪਰਿਵਾਰ ਚ ਕੌਣ ਕੌਣ ਨੇ, ਕਿੰਨੇ ਲੋਕ?
ਮੇਰੀ ਵੱਡੀ ਬੇਟੀ ਹੈ, ਉਸ ਤੋਂ ਛੋਟਾ ਇਹ ਬੇਟਾ, ਉਸ ਤੋਂ ਛੋਟਾ ਫਿਰ ਇੱਕ ਬੇਟਾ ਹੈ।
ਅੱਛਾ,
ਤੇ ਬਸ ਅਸੀਂ ਮੰਮੀ ਪਾਪਾ ਦੋਵੇਂ।
ਤੇ ਘਰ ਚ ਤੇਰੇ ਪਰਿਵਾਰ ਦੇ ਗੁਜ਼ਾਰਾ ਕਿੱਦਾਂ ਚੱਲਦਾ?
ਹਾਂਜੀ, ਗੁਜ਼ਾਰਾ ਤੇ ਤੁਹਾਨੂੰ ਪਤਾ ਕਿ ਪਹਿਲੇ ਤੇ ਬਹੁਤ ਨੋਰਮਲ ਜਿਹਾ ਹੀ ਸੀ, ਹੁਣ ਵੀ ਕਈ ਨਾਲ ਕਈਆਂ ਕੋਲੋਂ ਚੰਗੇ ਵੀ ਆ, ਵੀ ਘਰ ਦਾ ਰੋਟੀ ਪਾਣੀ ਚੱਲਣਾ ਚਾਲੂ ਹੋ ਗਿਆ।
ਗੁਜ਼ਾਰਾ ਕਿੱਦਾਂ ਚੱਲਦਾ ਘਰ? ਅੱਛਾ, ਤੇ ਮਤਲਬ ਕੋਈ ਮਦਦ ਮਿਲੀ ਹੈ ਕੰਮ ਚਲਾਉਣ ਦੇ ਨਾਲ ਕੁਛ?
ਹਾਂਜੀ, ਇਸ ਠੀਕ ਹੀ ਹੈ ਭਾਜੀ, ਨੋਰਮਲ ਠੀਕ ਹੀ ਹੈ ਜਿੱਦਾਂ ਵੀ ਅਮਲ ਕੀ। ਪਹਿਲੇ ਪਹਿਲੇ ਸ਼ੁਰੂ ਸ਼ੁਰੂ ਚ ਚਲੋ ਹੋ ਗਿਆ ਸੀ ਕੰਮ, ਚਲੋ ਹੁਣ ਨੋਰਮਲ ਨੋਰਮਲ ਠੀਕ ਹੈਗਾ ਕਿ ਆਪਣੇ ਬੇਟਾ ਲੱਗਾ ਹੋਇਆ ਕੰਮ 'ਚ, ਕਿ ਛੁੱਟੀ ਨਹੀਂ ਕਰਦਾ, ਆਪਣੇ ਆਪ ਬੱਚਾ ਕਿ ਫਿਰਨ ਨਾਲੋਂ ਚੰਗਾ ਕਿ ਆਪਣੇ ਕੰਮ 'ਚ ਵੀ ਮਸਤ ਹੈਗਾ। ਇਸ
ਵੈਸੇ ਉੱਦਾਂ ਕਈ ਵਾਰੀ ਵੇਖਿਆ ਨਾ, ਨਿੱਕੇ ਨਿੱਕੇ ਬੱਚੇ ਅੱਜ ਕੱਲ੍ਹ ਪੰਜਾਬ ਨੂੰ ਬੜਾ ਬਦਨਾਮ ਕੀਤਾ ਗਿਆ, ਨਸ਼ਿਆਂ ਦੇ ਵਿੱਚ ਵੜਦੇ ਨੇ, ਉਹ ਤੋਂ ਬਚਾ।
ਨਹੀਂ ਭਾਜੀ, ਇਸ ਚੀਜ਼ ਤੋਂ ਤੇ ਬਚਾ ਜੇ ਅੰਮ੍ਰਿਤਧਾਰੀ ਬੱਚਾ ਸਾਡਾ, ਚਾਚਾ ਦਾ ਵੀ ਅੰਮ੍ਰਿਤਧਾਰੀ ਆ।
ਅੱਛਾ,
ਤੇ ਅਸੀਂ ਸੁਸਾਇਟੀ ਜੀ ਉਹਦੇ ਕੋਲ ਜਾਂਦਾ ਸੀ ਤੇ ਉਹਦੇ ਤੋਂ ਹੀ ਇੱਥੇ ਆ ਗਿਆ ਵਾ। ਗਾਂਹ ਨੂੰ ਕੋਈ ਨੌਬਤ ਨਹੀਂ ਆਈ ਵੀ ਕਿਸੇ ਹੋਰ ਜਗ੍ਹਾ ਤੇ ਜਾਵੇ ਜਾਂ ਇਹ ਚੀਜ਼ਾਂ।
ਵੈਸੇ ਅਕਸਰ ਹੀ ਇੱਕ ਸੁਪਨਾ ਹੁੰਦਾ ਮਾਂ ਦਾ ਕਿ ਮੇਰਾ ਬੱਚਾ ਇਹ ਬਣੇ, ਤੁਹਾਡਾ ਕੀ ਸੁਪਨਾ ਸੀਗਾ?
ਮੇਰਾ ਤਾਂ ਸੁਪਨਾ ਸੀ ਕਿ ਚਲੋ ਪੜ੍ਹਾਈ ਕਰਦਾ ਵੀ ਸਾਨੂੰ ਵੀ ਖੁਸ਼ੀ ਹੁੰਦੀ ਕਿ ਹੁਣ ਬੇਟੀ ਪੜ੍ਹਦੀ ਪਈ ਆ, ਸਾਨੂੰ ਖੁਸ਼ੀ ਆ। ਪਰ ਬੇਟਾ ਜਿਹੜਾ ਵਾ ਇਹ ਨਹੀਂ ਮੰਨਦਾ ਬੱਚਾ। ਵੈਸੇ ਅਸੀਂ ਜ਼ਿਆਦਾ ਪ੍ਰੈਸ਼ਰ ਵੀ ਨਹੀਂ ਪਾਇਆ ਵੀ ਨਹੀਂ ਚੰਗਾ ਨਹੀਂ ਲੱਗਦਾ ਕਿ ਬੱਚਾ ਕੱਲ੍ਹ ਨੂੰ ਜ਼ਿਆਦਾ ਜ਼ਬਰਦਸਤੀ ਵੀ ਨਹੀਂ ਕਰਨੀ ਚੰਗੀ ਹੁੰਦੀ।
ਫਿਰ ਇਸ ਕਰਕੇ ਅਸੀਂ ਇਹਨੂੰ ਕਿਹਾ ਕਿ ਤੂੰ ਆਪਣੇ ਕੰਮ 'ਚ ਲੱਗ ਜਾ, ਸਾਨੂੰ ਘੁੰਮਣਾ ਫਿਰਨਾ ਨਹੀਂ ਚੰਗਾ ਲੱਗਦਾ ਬੱਚਿਆਂ ਨੂੰ, ਇਸ ਕਰਕੇ।
ਉਹਦਾ ਕੀ ਸੁਪਨੇ ਕੀ ਹੈ ਅੱਗੇ ਬੱਚੇ, ਬਾਕੀ ਬੱਚਿਆਂ ਨੂੰ ਲੈ ਕੇ ਕੀ?
ਸੁਪਨੇ ਹੁਣ ਕਿਸਮਤ ਤੇ ਰੱਬ ਦੇ ਆਸਰੇ ਆ ਨਾ, ਉਹਨੇ ਨੇ ਜੋ ਲਿਖਿਆ ਸਾਡੇ ਨਾਲ ਉਹੀ ਹੋਣਾ ਵਾ। ਰੱਬ ਨੇ ਚੰਗਾ ਲਿਖਿਆ ਸੀ, ਇਹਦੇ ਚਾਚੇ ਨਾਲ ਮਿਲਾਣਾ ਸੀ, ਚਾਚੇ ਨੇ ਅੱਗੋਂ ਇਹਨੂੰ ਕੰਮ ਤੇ ਲਾਣਾ ਸੀ, ਅੱਗੋਂ ਇੱਥੋਂ ਤੱਕ ਪਹੁੰਚੇ ਅਸੀਂ ਇਸ ਚੀਜ਼।
ਰੱਬ ਤੇ ਕਿੰਨਾ ਵਿਸ਼ਵਾਸ?
ਬਹੁਤ ਜ਼ਿਆਦਾ, ਸ਼ਹੀਦਾਂ ਸਾਹਿਬ ਤੇ।
ਅੱਛਾ, ਬਾਬਾ ਦੀਪ ਸਿੰਘ ਨੂੰ
ਗੁਰੂ ਰਾਮਦਾਸ, ਸ਼ਹੀਦਾਂ ਸਾਹਿਬ, ਦੋ ਜਗ੍ਹਾ ਸਾਡੀਆਂ ਪੱਕੀਆਂ ਹੀ ਆ।
ਅੱਛਾ।
ਬਾਕੀ ਤੀਸਰੀ ਅਸੀਂ ਪੀਰਾਂ ਦੇ ਨਹੀਂ ਜਾਂਦੇ, ਕੋਈ ਕੁਛ ਕਿਤੇ ਨਹੀਂ ਜਾਂਦੇ, ਸਾਡਾ ਕੋਈ ਹੈ ਹੀ ਨਹੀਂ। ਹਾਂ, ਇਸ ਕਰਕੇ।
ਵੈਸੇ ਕਿੰਨਾ ਕੁ ਵਿਸ਼ਵਾਸ ਹੈ ਕਿ ਰੱਬ ਦੇ ਦਰ ਜਾਈਏ, ਮੰਗਦੇ ਆ, ਰੱਬ ਉਸ ਚੀਜ਼ ਪੂਰੀ ਕਰਦਾ, ਕਿੰਨਾ ਕੁ ਵਿਸ਼ਵਾਸ ਹੈ?
ਅਸੀਂ ਸਭ ਤੋਂ ਪਹਿਲੇ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਸਰੂਪ ਵੀ ਲਾਇਆ ਜੇ ਅਗਲੇ ਪਾਸੇ। ਹਾਂਜੀ, ਅਸੀਂ ਮੰਨਦੇ ਉਹਨਾਂ ਨੂੰ, ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ ਅਸੀਂ।
ਅੱਛਾ।
ਕੋਈ ਮੰਦਰ ਨਹੀਂ, ਕੋਈ ਕੁਛ ਨਹੀਂ, ਕਿਤੇ ਨਹੀਂ ਜਾਂਦੇ ਅਸੀਂ।
ਚੁਪਹਿਰੇ ਤੇ ਜਾਂਦੇ ਹੋ?
ਚੁਪਹਿਰਾ ਹੁਣ ਕੰਮ 'ਚ ਬਿਜੀ ਆ, ਪਹਿਲੇ ਜਾਂਦੇ ਰਹੇ ਸੀਗੇ, ਕਿਉਂਕਿ ਦਰਬਾਰ ਸਾਹਿਬ ਦੇ ਲਾਗੇ ਮੇਰੇ ਪੇਕਿਆਂ ਦਾ ਘਰ ਆ, ਉਦੋਂ ਅਸੀਂ ਜਾਂਦੇ ਰਹੇ ਹਾਂ, ਉਸ ਤੋਂ ਬਾਅਦ ਵੀ ਜਾਂਦੇ ਰਹੇ ਹਾਂ, ਪਰ ਹੁਣ ਬੱਚੇ ਪਰਿਵਾਰ ਵਾਲੇ ਹੋ ਗਏ ਆ, ਹੁਣ ਐਤਵਾਰ ਜਾਂ ਕਿਤੇ ਦਿਨਵਾਰ ਜਾਈਦਾ, ਉਸ ਤਰ੍ਹਾਂ ਪਹਿਲੇ ਨਹੀਂ ਜਾਇਆ ਜਾਂਦਾ।
ਕੀ ਸੁਪਨਾ ਕੀ ਹੈ ਕਿ ਬੱਚਾ ਕਾਮਯਾਬ ਹੋਵੇ, ਚਾਹੇ ਕੰਮ ਕਰੇ, ਕੀ ਬਣਨਾ ਚਾਹੇ, ਕੀ ਕੰਮ?
ਅਸੀਂ ਕਹਿੰਦੇ ਕਿ ਆਪਣੇ ਪੈਰਾਂ ਤੇ ਸਟੈਂਡ ਹੋ ਜੇ, ਕਿ ਕੱਲ ਨੂੰ ਕੰਮ ਇਹ ਵੀ ਕਰੇਗਾ, ਨਾਲ ਇਲੈਕਟ੍ਰੀਸ਼ਨ ਦਾ ਵੀ ਕਰੇਗਾ।
ਅੱਛਾ।
ਇਲੈਕਟ੍ਰੀਸ਼ਨ ਦਾ ਵੀ ਜ਼ਰੂਰੀ ਹੀ ਹੈ, ਕਿਉਂਕਿ ਅੱਜ ਅਸੀਂ ਤੇ ਮੈਂ ਤੇ ਮਾਂ ਵਾਂ, ਮੈਂ ਤੇ ਕੰਮ ਇਹਦੇ ਨਾਲ ਕਰੀ ਜਾਵਾਂਗੀ, ਕੱਲ ਨੂੰ ਬਗਾਨੀ ਆਏਗੀ, ਉਹਨੇ ਨਹੀਂ ਕਰਨਾ।
ਹਾਂਜੀ।
ਉਹਨੇ ਨਹੀਂ ਕਰਨਾ, ਕਿਉਂਕਿ ਹੁਣ ਜਿੰਨਾ ਚਿਰ ਮੈਂ ਵਾਂ, ਮੈਂ ਕਰਾਂਗੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਕਰਨਾ। ਇਸ ਕਰਕੇ ਕਹਿੰਦੇ ਕਿ ਇਲੈਕਟ੍ਰੀਸ਼ਨ ਦਾ ਕੰਮ ਉਹ ਵੀ ਜ਼ਰੂਰੀ ਹੈ ਇਹਦਾ।
ਨਹੀਂ, ਹੁਣ ਮਤਲਬ ਕਿ ਕੀ ਵਧੀਆ ਕੰਮ ਚੱਲ ਰਿਹਾ, ਕਿੱਦਾਂ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਸਹੀ ਆ ਜਾ ਰਿਹਾ?
ਬਿਲਕੁਲ ਠੀਕ ਹੈਗਾ, ਬਿਲਕੁਲ ਠੀਕ ਹੈ। ਹਾਂ, ਠੀਕ ਹੈ, ਬਿਲਕੁਲ ਵਧੀਆ ਕਿ ਚਲੋ ਵੀ ਬੱਚਾ ਆਹਰੇ ਲੱਗਾ, ਆਪਣਾ ਥੋੜਾ ਬਹੁਤਾ ਆਪਣੀ ਜੇਬ 'ਚ ਖਰਚਾ ਪਾਣੀ ਰੱਖਦਾ, ਇੰਨੀ ਹੀ ਖੁਸ਼ੀ ਹੈ ਮੈਨੂੰ।
ਅੱਛਾ।
ਬਾਕੀ ਇਹਦੇ ਪਾਪਾ ਕਰਦੇ ਘਰ ਦਾ ਖਰਚਾ, ਮੈਨੂੰ ਠੀਕ ਹੈ। ਮੈਂ ਨਹੀਂ ਕਹਿੰਦੀ ਕਿ ਮੇਰੇ ਬੰਦੇ ਦੀ ਤਨਖਾਹ ਥੋੜੀ ਹੈ, ਜੇ ਉਹ ਆ, ਉਹ ਘਰ ਦਾ ਗੁਜ਼ਾਰਾ ਹੁਣ ਉਹ ਕਿਸੇ ਨੂੰ ਦੱਸਾਂਗੇ ਤੇ ਆਪਣੀ ਬੇਇੱਜ਼ਤੀ ਹੈ ਨਾ।
ਜੀ, ਜੀ, ਜੀ।
ਇਹ ਚੀਜ਼ ਹੈ।
ਪਰ ਸਹੀ ਚੱਲ ਰਿਹਾ ਰੱਬ ਦੀ ਕਿਰਪਾ ਨਾਲ?
ਬਹੁਤ ਵਧੀਆ ਚੱਲਦਾ ਪਿਆ, ਬਹੁਤ। ਮੇਰਾ ਬੱਚਾ ਛੋਟਾ ਜਿਹੜਾ ਵਾ, ਉਹ ਮੇਰਾ ਕਰਮਾਂ ਵਾਲਾ ਵਾ।
ਹਾਂਜੀ।
ਉਸਨੇ ਸਭ ਕੁਝ ਸਾਨੂੰ ਇੱਥੋਂ ਤੱਕ ਪਹੁੰਚਾਤਾ ਹੈ। ਹਾਂਜੀ।
ਧੰਨਵਾਦ। ਹਾਂਜੀ ਸਰ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਹੈ, ਕੰਮ ਕਰ ਰਿਹਾ ਆਪਣੀ ਮਾਂ ਦੇ ਨਾਲ ਤੇ ਲੋਕੀ ਜਿਹੜੇ ਨੇ ਕਿ ਆ ਰਹੇ ਨੇ, ਖਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਲ ਹੁੰਦੀ ਹੈ ਕਿ ਘਰ ਪਰਿਵਾਰ 'ਚ ਇੱਕ ਲੋੜ ਹੁੰਦੀ ਹੈ ਕਿ ਅਕਸਰ ਲੋਕੀ ਜਿਹੜੇ ਨੇ ਕਿ ਬੱਚੇ ਜਿਹੜੇ ਨੇ ਇਸ ਗੱਲ ਨੂੰ ਮੰਨਦੇ ਹੁੰਦੇ ਆ ਕਿ ਘਰ ਦੇ ਵਿੱਚ ਹੈਲਪ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਦੇ ਵਿੱਚ ਜਦ ਅਸੀਂ ਮਾਪਿਓ ਨੂੰ ਦੇਖਦੇ ਆ ਤੇ ਮਾਪਿਓ ਤੋਂ ਹੀ ਮੋਟੀਵੇਟ ਹੋ ਕੇ ਬੱਚਾ ਜਿਹੜਾ ਕਿ ਅੱਗੇ ਜ਼ਿੰਦਗੀ ਦੇ ਵਿੱਚ ਵੱਧਦਾ ਕਿ ਮੈਂ ਆਪਣੇ ਮਾਪਿਓ ਦੀ ਮਦਦ ਕਰ ਸਕਾਂ। ਇਸ ਤਰ੍ਹਾਂ ਇਹ ਜਿਹੜਾ ਨੌਜਵਾਨ ਹੈ, ਜਿਸ ਤਰ੍ਹਾਂ ਕਿ ਮੰਮੀ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਮੁਸ਼ਕਿਲ ਹੈ ਘਰ ਦਾ ਗੁਜ਼ਾਰਾ ਤੇ ਆਪਣੇ।